ਅੱਜ ਦੇ ਦੋ ਲਾਈਵ ਮੈਂ ਸੋਚ ਰਿਹਾ, ਇੱਕ ਅੱਧਾ ਲਾਈਵ ਘਰ ਤੋਂ, ਅੱਧਾ ਲਾਈਵ ਮੋਟਰ ਪਰ ਤੋਂ ਗੁੱਜਰ ਬਾਈ ਕੋਲ। ਬਾਕੀ ਚੱਲਦਾ ਕੋਠੇ ਪਰ, ਦੇਖੀਏ ਕਿੰਨਾ ਕੁ ਪਾਣੀ ਸੁੱਕਿਆ, ਕਿੰਨਾ ਕੁ ਨਹੀਂ। ਫਿਰ ਥੋੜ੍ਹੀ ਝੱਟ ਮਾਰੀਏ। ਕੱਲ੍ਹ ਤਿੰਨ ਲਾਈਵ ਲਾਏ ਸੀ, ਤਿੰਨਾਂ ਵਿੱਚ ਹੈਗਾ ਥੋੜ੍ਹਾ ਜਿਹਾ ਪਾਣੀ ਖੜ੍ਹਾ ਹੋਇਆ। ਇਹ ਸੁਕਾਉਂਦੇ ਆ, ਮੁੜ ਕੇ ਆਉਂਦਾ ਥੋੜ੍ਹਾ ਜਿਹਾ। ਚਲੋ ਅੱਜ ਤਾਂ ਹਵਾ ਹਵਾ ਜਿਹੇ ਨਾਲ ਉੱਡ ਜਾਣਾ ਪਾਣੀ ਥੋੜ੍ਹਾ ਜਿਹਾ, ਜਿਹੜਾ ਰਹਿ ਗਿਆ ਖੂੰਜੇ ਵਿੱਚ ਖੜ੍ਹਾ। ਮੋਟਾ ਮੋਟਾ ਪਾਣੀ ਸੀ, ਬਹੁਤ ਖਿੱਚਦਾ। ਇੱਧਰ ਵੀ ਦੇਖਾਂ, ਇੱਥੇ ਖੜ੍ਹਾ ਪਾਣੀ ਥੋੜ੍ਹਾ ਜਿਹਾ। ਠੀਕ ਹੈ ਸਾਰਾ ਭਾਈ। ਅੱਜ ਦਾ ਦਿਨ ਬੜਾ ਸੋਹਣਾ ਲੱਗਣਾ, ਦਿਨ 'ਚ ਧੁੱਪਾਂ ਚੁਗੂਗੀ ਅੱਜ। ਚੱਲੀਏ ਭਾਈ ਥੱਲੇ। ਮੌਸਮ ਐਨ ਪੂਰਾ ਸਾਫ਼ ਹੈ। ਜਦੋਂ ਮੈਂ ਸਵੇਰੇ ਪਿੰਡ ਵਾਲੇ ਖੇਤਾਂ 'ਚ ਗੇੜਾ ਮਾਰ ਕੇ ਉੱਧਰ ਪਿੰਡ ਵਾਲਿਆਂ 'ਚ, ਸਾਹਮਣੇ ਚੰਦ ਦਾ ਨਾ ਗੋਲ ਬੜਾ ਸੋਹਣਾ ਪਿਆਰਾ ਲੱਗ ਰਿਹਾ ਤਾ। ਮੈਂ ਕੈਮਰੇ 'ਚ ਕੈਦ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਕੈਮਰੇ 'ਚ, ਮੋਬਾਇਲ 'ਚ ਵੀਡੀਓ ਤਾਂ ਸਹੀ ਨਹੀਂ ਸੀ ਬਣਦੀ, ਪਰ ਅੱਖਾਂ ਨੂੰ ਦੇਖਣ ਨੂੰ ਬੜਾ ਪਿਆਰਾ ਲੱਗਦਾ ਜਿਹੜਾ ਚੰਦ ਦਾ ਐਨ ਗੋਲ ਘਰ ਆਕਾਰ ਜਿਹਾ, ਵਿੱਚ ਦਾਗੀ ਚੰਦ। ਲੈ ਚੱਲੀਏ ਥੱਲੇ ਹੁਣ। ਯਾਰ ਲਾਈਟ ਬੰਦ ਕਰਨੀ ਤੀ, ਉੱਪਰ ਤੇ ਹੋਣੀ ਹੈ। ਅੱਜ ਇੱਕ ਤਾਂ ਵੀ ਦਿਨ ਚ ਸਵਾਰ ਦਵਾਂ ਯਾਰ ਪਲੱਗ। ਮੈਂ ਵੀ ਲਾਈਟ ਕਰਤੀ ਆਪਾਂ ਨੇ ਬੰਦ। ਬਹੁਤ ਦਿਨ ਤੇ ਬਾਅਦ ਇੱਦਾਂ ਸਾਫ਼ ਦਿਖਿਆ ਸਾਰੇ ਪਾਸੇ, ਨਹੀਂ ਤਾਂ ਧੁੰਦ ਹੀ ਧੁੰਦ ਹੁੰਦੀ ਆ। ਤੁਹਾਨੂੰ ਮੋਟਰ ਦਾ ਦ੍ਰਿਸ਼ ਵੀ ਦਿਖਾਵਾਂਗੇ। ਹੌਲੀ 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 ਹੁਣ ਗਾਹਾਂ ਬਸੰਤ ਆ ਜਾਣੀ, ਬਸੰਤ ਆਈ ਪਾਲਾ ਉੜੰਤ।
ਲੈ ਬਾਈ, ਲੈ ਵੀ ਖੱਡਾ ਦੇਖੀਏ, ਖੱਡਾ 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 ਸੁੱਕ ਗਿਆ, ਖੱਡੇ 'ਚ ਵੀ ਸੁੱਕ ਗਿਆ ਭਾਈ ਪਾਣੀ। ਮਾੜੀ ਜਿਹੀ ਸਫਾਈ ਜਿਹੀ ਹੋਊਗੀ ਵਿੱਚ ਦੇ ਵੜ ਕੇ। ਰੇਤਾ ਆਊਗਾ ਹੋਰ ਹਲੇ। ਹੁਣ ਇਹ ਬਜਰੀ ਦਾ ਕੰਮ ਤਾਂ ਹੈ ਨਹੀਂ। ਅੱਜ ਪਿੱਛੇ ਤੇ ਵੀ ਲੈਵਲ ਕਢਾ ਦੇਣਾ ਮਿਸਤਰੀ ਤੇ ਯਾਰ। ਉਹ ਖੁਰਚਦੀ ਉੱਧਰ ਸਾਰੀ। ਇਹ ਕੰਧ ਦਾ ਵੀ ਕਰਾਈਏ ਇਲਾਜ। ਇਹ ਸੀ ਜੀ ਆਪਣਾ ਘਰ ਤੋਂ ਲਾਈਵ। ਕੋਈ ਗੱਲਬਾਤ ਕੀਤੀ ਨਹੀਂ, ਮੋਟਰ ਪਰ ਜਾ ਕੇ ਗੱਲਬਾਤ ਕਰਦੇ ਹਾਂ ਸਾਰੀ। ਠੀਕ ਹੈ ਜੀ। ਤੇ ਹਾਲੇ ਦਿਨ ਦਾ ਵਲੌਗ ਆਪਾਂ ਨੇ ਸ਼ੁਰੂ ਕੀਤਾ ਨਹੀਂ ਹੈ, ਉਹ ਵੀ ਕਰਦੇ ਹਾਂ। ਚਿੱਟਾ ਹੀ ਚਿੱਟਾ ਹੋਇਆ ਕਿਸੇ ਦਿਨ, ਚਿੱਟਾ ਚਿੱਟਾ ਤੇ ਫਰਸ਼ ਪੈ ਜਾਣਾ ਆਪਣਾ। ਕਿਆ ਬਾਤਾਂ ਹੋਣੀਆਂ ਫਿਰ ਇੱਥੇ। ਵਾਹ ਬਈ ਵਾਹ, ਮੈਨੂੰ ਲੱਗਦਾ ਬਜਰੀ ਚੱਕ ਹੋਣੀ ਇੱਥੇ ਤੇ ਯਾਰ। ਤੇ ਚੱਲ ਦੇਖਦੇ ਹਾਂ। ਸੋ ਹੁਣ ਇੱਥੇ ਆਪਾਂ ਲਾਈਵ ਬੰਦ ਕਰਦੇ ਹਾਂ, ਮੋਟਰ ਪਰ ਚੱਲਦੇ ਹਾਂ ਗੁੱਜਰ ਬਾਈ ਕੋਲ, ਅੱਧਾ ਲਾਈਵ ਉੱਥੋਂ ਦਿਖਾਉਂਦੇ ਹਾਂ। ਕੋਸ਼ਿਸ਼ ਕਰੂੰਗਾ ਅੱਜ ਦੋ ਲਾਈਵ ਪਾਉਣ ਦੀ, ਇੱਕ ਲਾਈਵ ਹੁਣ ਤੇ ਇੱਕ ਸ਼ਾਮ ਨੂੰ। ਦੁਪਹਿਰ ਨੂੰ ਸ਼ਾਇਦ ਨਾ ਹੋਵੇ, ਕਿਉਂ ਮਿਸਤਰੀ ਨੇ ਆ ਜਾਣਾ। ਤੇ ਅੱਜ ਦਿਨ ਚੰਗਾ ਲੱਗਿਆ। ਅੱਜ ਮੈਂ ਸੋਚਦਾ ਟਾਇਲ ਵਾਲਿਆਂ ਕੋਲ ਵੀ ਜਾ ਆਵਾਂ, ਟਾਇਲ ਦਾ ਕੰਮ ਵੀ ਨਿਬੇੜ ਦਈਏ। ਹੁਣ ਚੱਲਦੇ ਹਾਂ ਸਿੱਧਾ ਗੁੱਜਰ ਬਾਈ ਕੋਲ, ਮੋਟਰ ਤੋਂ ਲਾਈਵ ਦੇਖਦੇ ਹਾਂ। ਮੋਟਰ ਤੇ ਪੁੱਜ ਚੱਲਿਆ ਤੇ ਇੱਥੇ ਥੋੜ੍ਹੀ ਧੁੰਦ ਦਿਖੀ ਆ ਕੇ, ਜ਼ਿਆਦਾ ਨਹੀਂ, ਵੈਸੇ ਸੂਰਜ ਚਮਕ ਗਿਆ ਐਨ ਪੂਰਾ ਐਨ। ਜੇ ਚਾਰੇ ਪਾਸੇ ਦਿਖਾਵਾਂ ਤੁਹਾਨੂੰ। ਗੁੱਜਰ ਬਾਈ ਨੂੰ ਮੈਂ ਵਾਇਰਲੈਸ ਕਰਤੀ ਇੱਥੇ ਤੇ ਮੈਂ ਕਿਹਾ ਵੀ ਉੱਠ ਖੜ੍ਹ, ਵੀ ਮੈਂ ਤੇਰੇ ਵਾਸਤੇ ਚਾਹ ਲੈ ਕੇ ਆ ਰਿਹਾ। ਬੈਠ ਕੇ ਪੀਂਦੇ ਆ ਚਾਹ। ਵੈਸੇ ਬਹੁਤ ਵਧੀਆ ਰਿਹਾ, ਹੱਥ ਸੁੰਨ ਹੁੰਦੇ ਤੇ ਇਹ ਨਾ ਆਲੇ ਦੁਆਲੇ ਥੋੜ੍ਹੀ ਜਿਹੀ ਗਰਮ ਹੈ, ਕੋਸੀ ਜਿਹੀ ਹੈ। ਥੋੜ੍ਹੇ ਹੱਥ ਸੁੰਨ ਹੋਣ ਕਰਕੇ ਨਾ ਗਰਮ ਕਰੀ ਜਾਂਦੀ ਤੀ ਹੱਥ।
ਮੈਂ ਮੌਸਮ ਦੇਖ ਰਿਹਾ ਤਾਂ 4 ਕੁ ਦਿਨ ਬਾਅਦ, 3 ਜਾਂ 4 ਕੁ ਦਿਨ ਬਾਅਦ ਫੇਰ ਮੀਂਹ ਦੱਸਿਆ ਹੋਇਆ। ਫਿਰ ਮੈਂ ਮਨਾਲੀ ਦਾ ਦੇਖ ਰਿਹਾ ਤਾਂ ਵੀ ਸਨੋ ਪਵੇ। ਦਿਲ ਕਰਦਾ ਵੀ ਇੱਕ ਰਾਤ ਜਿੱਦਣ ਸਨੋ ਪੈਣੀ ਹੋਵੇ, ਉਦਣ ਘਰਦਿਆਂ ਨੂੰ ਲੈ ਕੇ ਲੰਘ ਜਾਵਾਂ। ਇੰਨਾ ਟਾਈਮ ਨਹੀਂ ਲੱਗਦਾ, 4 ਤੋਂ 5, 4 ਕੁ ਘੰਟੇ ਲੱਗਦੇ ਉੱਥੇ, ਇੱਥੇ ਤੇ ਮਨਾਲੀ ਪਹੁੰਚਣ ਨੂੰ। ਵੀ ਨਾਲੇ ਘਰਦਿਆਂ ਦੀ ਆਊਟਿੰਗ ਕਰਵਾ ਲਿਆਵਾਂ, ਨਾਲੇ ਸਨੋ ਦੇਖ ਆਈਏ। ਇਹ ਕਰ ਰਿਹਾ ਸਾ ਵਿਚਾਰ ਆਉਂਦਾ ਆਉਂਦਾ, ਮੈਂ ਜਦ ਸੋਚ ਰਿਹਾ ਤਾ। ਤੇ ਬਾਕੀ ਗੜਾਈ ਗੁੱਜਰ ਬਾਈ ਨੇ ਹੁਣ ਫਿਰ ਰੁਕ ਜਾਣਾ, ਕਿਉਂਕਿ ਗਿੱਲਾ ਹੋ ਗਿਆ ਖੇਤ। ਚੁੱਭੀਆਂ ਖੜ੍ਹੀਆਂ ਪਾਣੀ ਦੀਆਂ, ਦੇਖੋ। ਮੋਟਰ ਪਰ ਕੈਮਰਾ ਲਾਇਆ ਵੋਕੀ ਟੋਕੀ ਵਾਲਾ, ਤੇ ਇੱਧਰ ਤੇ ਉੱਧਰ ਗੁੱਜਰ ਬਾਈ ਨੇ ਬੋਲਤਾ, ਮੈਂ ਕਿਹਾ ਉੱਠ ਖੜ੍ਹ, ਟਾਈਮ ਹੋ ਗਿਆ। ਸਵੇਰ ਦੀ ਤਾਜ਼ੀਆਂ ਤਾਜ਼ੀਆਂ ਕਿਰਨਾਂ ਲੈ ਧੁੱਪਾਂ ਚੜ੍ਹੀ ਆ। ਗੁੱਜਰ ਬਾਈ, ਬਾਈ ਓਏ, ਓ ਗੁੱਜਰ, ਗੁੱਜਰ, ਗੁੱਜਰ ਬਾਈ, ਸਤਿ ਸ੍ਰੀ ਅਕਾਲ। ਰਾਤ ਗੱਡੀ ਜ਼ਿਆਦਾ ਹੀ ਟਾਈਟ ਹੋ ਗਈ ਤੀ, ਬਹੁਤ ਟਾਈਟ, ਤੇ ਗੱਲ ਈ ਨਹੀਂ ਨਿਕਲੀ ਅੰਦਰ ਤੇ ਮੂੰਹ ਤੇ, ਗੱਲ ਨਹੀਂ ਤੀ ਨਿਕਲੀ ਤੇਰੇ ਮੂੰਹ ਤੇ ਅੰਦਰ ਤੋਂ। ਹਾਂ, ਹੁਣ ਕਹਿਣਾ ਮੈਨੂੰ ਗਾਲਾਂ ਕੱਢਦਾ। ਗੱਲ ਕਰਨ ਲੱਗੇ, ਇੱਕ ਗੱਲ ਵਿੱਚ ਹੀ ਅੜ ਗਈ, ਆਇਓਂ ਕਰਨ ਲੱਗ ਗਿਆ। ਗੱਲ ਅੜ ਗਈ ਤੀ ਗੱਲ ਅੰਦਰ। ਲੈ ਵੀ ਆਪਣੀ ਪਾਰਕ ਆ ਇੱਥੇ, ਤੇ ਹੁਣ ਤੁਹਾਨੂੰ ਕੋਠੇ ਪਰ ਤੇ ਵਿਊ ਦਿਖਾਉਂਦੇ ਇੱਕ ਵਾਰੀ। ਮੇਰਾ ਆਪ ਦਿਲ ਕਰਦਾ ਉੱਪਰ ਚੜ੍ਹਨੇ ਨੂੰ, ਬਹੁਤ ਦਿਨ ਹੋ ਗਏ ਕੋਠੇ ਪਰ ਤਾਂ ਸਾਨੂੰ ਦਿਖਾਇਆ ਨਹੀਂ ਹੈ। ਲੜੀਆਂ ਖੋਲ੍ਹੀਆਂ ਨਹੀਂ ਹੈਗੀਆਂ, ਹੁਣ ਅਗਲੇ ਸਾਲੇ ਖੁੱਲ੍ਹਣਗੀਆਂ ਇਹ। ਨਿਰਦੀ ਬੰਦੇ ਆ ਭਾਈ ਅਸੀਂ ਵੀ। ਹੁਣ ਇੱਥੇ ਨਾ ਟੀਨਾਂ ਬਹੁਤ ਚੋਣੀਆਂ ਤੇ ਕਿੰਨੀਆਂ ਚੋਇਆ ਹੋਇਆ ਪਾਣੀ ਆ ਓਸ ਪੈ ਕੇ। ਇਹਦੇ ਵੀ ਕਰ ਦੇਵਾਂ ਇਲਾਜ ਇਸ ਵਾਰੀ ਯਾਰ। ਲੈ ਜੀ, ਆਹ ਉੱਪਰਲਾ ਦ੍ਰਿਸ਼ ਆ ਸਾਡੀ ਮੋਟਰ ਦਾ। ਹੁਣ ਤਕਰੀਬਨ ਸਾਰੇ ਪੱਤੇ ਝੜ ਗਏ। ਜਾਂ ਹੌਲੀ ਹੌਲੀ ਨਾ ਪੱਤੇ ਉੱਗਣੇ ਨੇ ਨਾ ਪੱਤਿਆਂ ਵਰਗੇ, ਓਏ ਹੋਏ ਹੋਏ, ਕਿਆ ਇੱਥੇ ਸ਼ਾਨਦਾਰ ਬਿਊਟੀਫੁਲ ਵਿਊ ਹੋਊਗਾ ਫਿਰ ਮੋਟਰ ਦਾ। ਅੱਜ ਗੁੱਜਰ ਬਾਈ ਨੂੰ ਕਹਿਣਾ ਮੋਟਰ ਵੀ ਉੱਪਰ ਤੇ ਵੀ ਸੰਭਰ ਦੇ ਯਾਰ, ਇਹਦਾ ਸੰਭਰ ਸੰਭਰਾਉਣਾ ਕਰ ਲਈਏ ਮੋਟਰ ਦਾ। ਰਾਤੀ ਮਹਿਕ ਰਾਹੀਂ ਦੋਸਤ ਆਏ ਹੋਏ ਤੇ ਸਾਰੇ। ਦੇਖਾਂ ਅੰਦਰ, ਠੀਕ ਹੈ, ਸਫਾਈ ਹੋ ਗਈ ਥੋੜ੍ਹੀ ਜਿਹੀ।
ਦੋ ਪਾਰਟੀਸ਼ਨਾਂ ਬਣੀਆਂ ਹੋਈਆਂ, ਕਈ ਪਾਰਟੀ ਆ ਜਾਂਦੀ ਮੋਟਰ ਪਰ ਵੀ। ਕੱਲ੍ਹ ਵਾਲੇ ਬਲੌਗ 'ਚ ਵੀ ਦੱਸਿਆ ਤਾਂ ਮੈਂ, ਮਹਿਕ ਰਾਈ ਵੀ ਆ ਜਾਂਦੇ, ਦੋਸਤਾਂ ਦੀ ਇੱਕ ਹੋਰ ਪਾਰਟੀ ਆ ਜਾਂਦੀ, ਅਸੀਂ ਵੀ ਆ ਜਾਂਦੇ ਹਾਂ। ਹਾਂ, ਕੱਲ੍ਹ ਗੁੱਜਰ ਬਾਈ ਨੇ ਸਕੀਮ ਲਾਈ, ਕਹਿੰਦਾ ਲੋਹੜੀ ਪਈ, ਮੈਂ ਲੋਹੜੀ ਵੰਡਣੀ ਹੈ ਆਪਣੇ ਪੋਤਿਆਂ ਨੂੰ, ਬੱਚਿਆਂ ਨੂੰ। ਮੈਂ ਮੈਨੂੰ ਭਾਈ ਦੱਸ ਦੇ, ਮੈਂ ਤੇਰੇ ਨਾਲੇ ਚੱਲਦਾ, ਵੀ ਆਪਾਂ ਜਾ ਕੇ ਲੋਹੜੀ ਵੰਡ ਆਉਂਦੇ ਹਾਂ। ਚਲੋ ਪਤਾ ਹੀ ਹੈ ਤੁਹਾਨੂੰ ਪੈਸੇ ਲੈ ਕਿੱਥੇ ਜਾਣਾ ਇਹਨੇ, ਸੁਣੇ ਨਾ ਲਵੇ ਕਿਤੇ ਫਿਰ ਕਹਿਣ ਲੱਗ ਜਾਵੇ। ਚਲੋ ਤੇ ਹੁਣ ਚੱਲਦੇ ਹਾਂ ਥੱਲੇ ਗੁੱਜਰ ਬਾਈ ਕੋਲ, ਬੈਠ ਕੇ ਪੀਂਦੇ ਹਾਂ ਚਾਹ। ਉਹਦੇ ਬਾਅਦ ਹੋਰ ਸਮਾਨ ਵੀ ਲਿਆਂਦਾ। ਹਾਂ, ਇਹ ਤੁਸੀਂ ਜਾਨ mahal vlog ਪਰ ਦੇਖੋ ਵੀ ਕਿਆ ਚੀਜ਼ ਲੈ ਕੇ ਆਇਆ ਮੈਂ ਘਰ ਤੇ ਗੁੱਜਰ ਵਾਸਤੇ। ਗੈਸ ਕਰਿਓ, ਕਮੈਂਟਾਂ 'ਚ ਦੱਸਿਓ ਵੀ ਕਿਆ ਚੀਜ਼ ਹੈ। ਤਾਂ ਪਾਣੀ ਡੋਲਤਾ।
ਡੋਲਿਆ ਬੋਤਲ ਮੇਰੀ, ਮੈਂ ਬੋਤਲ ਮੇਰੀ ਆਫ ਪਈ ਹੈ ਬਾਹਰ ਤੇ ਮੈਂ ਚੱਕੀ ਆ, ਪਿੱਛੇ ਤੇ ਬੋਤਲ ਖਾਲੀ ਕਰਕੇ ਡੋਲੀ ਹੋਈ ਵਿੱਚ ਜਿਹੜੇ ਬੈਠੇ ਅੰਦਰ।
ਕਿਹੜੇ ਕੌਣ ਆਏ ਰਾਤ ਫਿਰ?
ਅਖਬਾਰ ਕੌਲੀਆਂ ਕਿਹਨੇ ਕਰੀਆਂ ਹੋਈਆਂ ਐ ਇੰਨੀਆਂ?
ਹੈਂ?
ਇਹ ਮੈਂ ਕਰਦੇ ਇਕੱਲੇ ਨੇ ਇਹ ਕੌਲੀਆਂ।
ਇਹ ਰਾਤ ਕਰਕੇ ਗਏ ਹੋਣੇ ਇਹ ਮੈਂ ਕਰਾਈ।
ਮੈਂ ਕਹਿੰਦਾ ਉਰੇ ਉਹ ਫਿਰ ਉਹਦੇ ਬੈਠੇ ਉਹਦੇ ਉਹ ਮੁੰਡੇ।
ਤੈਨੂੰ ਚੇਤਾ ਹੀ ਨਹੀਂ ਹੈ ਕੌਣ ਦਾ।
ਜੋ ਮੈਂ ਕਿਹਾ ਆਏ ਤੇ ਮੈਂ ਕਿਹਾ ਰਾਤ ਦੋਏ ਤੇ।
ਪੀ ਕੇ ਅੰਨਾ ਹੋਇਆ ਪਿਆ। ਆ ਯਾਰ ਗੁੱਜਰ ਬਾਈ ਤਾਂ ਔਖਾ ਹੀ ਆ ਬਹੁਤ ਜ਼ਿਆਦਾ। ਅੱਜ ਆ ਵੀ ਸਫਾਈ ਕਰਵਾ ਮੈਂ ਤੇ ਯਾਰ। ਹਾਂ, ਬਹੁਤ ਇੱਥੇ ਕੂੜਾ ਜਿਹਾ ਹੋ ਗਿਆ। ਹਾਲੇ ਤੱਕ ਉਤਰੀ ਨਹੀਂ, ਪਤਾ ਨਹੀਂ ਕਿਆ ਰਾਤ ਨੂੰ ਬਹੁਤ ਚੜ੍ਹ ਗਈ, ਸਮਝ ਨਹੀਂ ਲੱਗੀ ਹੈਗੀ ਇਹਦੀ। ਚਲੋ ਅੱਜ ਦਾ ਆਪਾਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਦੋ ਲਾਈਵ ਘਰ ਦਾ ਰਿੱਥ ਦਾ। ਜੇ ਤੁਸੀਂ ਚਾਹੁੰਦੇ ਸ਼ਾਮ ਵਾਲਾ ਲਾਈਵ ਇੱਕ ਹੋਰ ਆਵੇ, ਕਮੈਂਟ ਕਰਿਓ, ਫਿਰ ਕਮੈਂਟ ਕਰਕੇ ਦੱਸੋ, ਫਿਰ ਆਪਾਂ ਲਾਈਵ ਸ਼ਾਮ ਦਾ ਪਾਵਾਂਗੇ ਇੱਕ ਹੋਰ। ਧੰਨਵਾਦ ਜੀ ਇੱਥੇ ਤੱਕ ਦਾ ਲਾਈਵ ਦੇਖਣ ਵਾਸਤੇ।